ਹਾਂਜੀ, ਪਿੰਡਾਂ ਵਿੱਚੋਂ ਪਿੰਡ ਦੀ ਟੀਮ ਤੁਹਾਨੂੰ ਆਖਦੀ ਹੈ ਸਾਡੇ ਪੇਜ ਤੇ ਜੀ ਆਇਆਂ ਨੂੰ, ਆਓ ਜੀ, ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਗੁਰੂ ਦੇ ਘਰ ਪੈ ਗਏ ਚਰਨ, ਜਿੱਥੇ ਅਸੀਂ ਪਹੁੰਚੇ ਹਾਂ, ਪਿੰਡ ਦਾ ਨਾਮ ਬਰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਪਿੰਡਾਂ ਵਿੱਚੋਂ ਪਿੰਡ, ਕੋਸ਼ਿਸ਼ ਕਰ ਰਹੇ ਹਾਂ ਪਿੰਡਾਂ ਦੀਆਂ ਗਲੀਆਂ ਟੋਭੇ ਵਿਖਾਉਣ ਦੀ, ਜਿੰਨਾ ਕੁ ਬਚਿਆ ਸੱਭਿਆਚਾਰ ਦੇ ਤੁਹਾਨੂੰ ਦਰਸ਼ਨ ਕਰਵਾਉਣ ਦੀ, ਕਿਉਂਕਿ ਦੇਸਾਂ ਪ੍ਰਦੇਸਾਂ ਦੇ ਵਿੱਚ ਜਿਹੜੇ ਪੰਜਾਬੀ ਭਰਾ ਆਪਦੀ ਮਿੱਟੀ ਨੂੰ ਛੱਡ ਕੇ ਚਲੇ ਜਾਂਦੇ ਨੇ ਹਨਾ, ਤੇ ਬਾਅਦ ਦੇ ਵਿੱਚ ਕਮਾਉਣ ਵਾਲੇ ਹੋ ਜਾਂਦੇ ਨੇ, ਆਪਣੇ ਪੈਰਾਂ ਤੇ ਖੜੇ ਹੋ ਜਾਂਦੇ ਨੇ, ਤੇ ਯਾਦ ਆਉਂਦੀ ਹੈ ਮਿੱਟੀ ਦੀ, ਯਾਦ ਆਉਂਦੀ ਹੈ ਪੰਜਾਬ ਦੀ, ਉਹ ਪੰਜਾਬ ਦੇ ਪਿੰਡ ਦੀ ਜਿੱਥੇ ਬਚਪਨ ਬੀਤਿਆ ਹੁੰਦਾ। ਤੇ ਅਸੀਂ ਪਹੁੰਚੇ ਹਾਂ ਪਿੰਡ ਬਰਨ। ਅੱਜ ਦਿੱਤੇ ਸਾਡੀ ਟੀਮ ਨੇ ਚਰਨ, ਉਸ ਪਿੰਡ ਦਾ ਨਾਮ ਹੈ ਪਿੰਡ ਬਰਨ। ਅਸੀਂ ਗੱਲ
ਸਭ ਤੋਂ ਪਹਿਲਾਂ ਗੁਰੂ ਦਾ ਘਰ, ਹਰ ਇੱਕ ਪੰਜਾਬ ਦੇ ਪਿੰਡ ਦੇ ਵਿੱਚ ਗੁਰੂ ਘਰ ਹੈਗਾ। ਕੋਈ ਵੀ ਅਜਿਹਾ ਪਿੰਡ ਨਹੀਂ ਹੋਣਾ ਜਿੱਥੇ ਗੁਰਦੁਆਰਾ ਸਾਹਿਬ ਨਾ ਹੋਵੇ। ਸਵੇਰੇ ਚਾਰ ਵਜੇ ਦੀ ਬਾਣੀ ਕਿਸੇ ਦੇ ਕੰਨਾਂ ਵਿੱਚ ਨਾ ਪਵੇ, ਅਜਿਹਾ ਕੋਈ ਪਿੰਡ ਨਹੀਂ ਹੋਣਾ। ਗੁਰੂ ਘਰ ਦੇ ਸਪੀਕਰਾਂ 'ਚੋਂ ਗੂੰਜਦੀ ਰਹਿਣੀ ਹੈ ਗੁਰਾਂ ਦੀ ਬਾਣੀ, ਗੂੰਜਦੀ ਰਹਿਣੀ ਹੈ ਗੁਰਾਂ ਦੀ ਬਾਣੀ। ਹਾਂਜੀ, ਪਿੰਡਾਂ ਵਿੱਚੋਂ ਪਿੰਡ ਦੀ ਟੀਮ ਅੱਜ ਫਿਰ ਪਿੰਡ ਬਰਨ ਦੀਆਂ ਗਲੀਆਂ, ਨਾਲੀਆਂ, ਸੱਥਾਂ, ਛੱਪੜ, ਟੋਭੇ, ਪਿੱਪਲਾਂ ਦੀ ਸੈਰ ਕਰਾਊਗੀ। ਕੀ ਕੁਝ ਪਿੰਡਾਂ ਦੇ ਵਿੱਚ ਰਹਿ ਚੁੱਕਿਆ ਤੇ ਕੀ ਕੁਝ ਪਿੰਡਾਂ 'ਚ ਗਵਾਚ ਗਿਆ, ਕੀ ਰਿਹਾ ਤੇ ਕੀ ਗਵਾਚ ਗਿਆ, ਕਿੰਨੇ ਕੁ ਪਿਆਰ ਮੁਹੱਬਤ ਦੀਆਂ ਸਾਂਝਾਂ, ਕਿੰਨੇ ਕੁ ਪਿਆਰ ਮੁਹੱਬਤ, ਪਿੰਡ ਬਾਰੇ ਪਿੰਡ ਦੀ ਜਾਣਕਾਰੀ ਸਾਨੂੰ ਤਾਂ ਇੱਕ ਬਾਪੂ ਜੀ ਦੇਸੀ ਬਜ਼ੁਰਗ ਖੇਤ ਦੀ ਮੋਟਰਾਂ ਦੇ ਵਿੱਚ ਕਹਿੰਦੇ ਪਾਣੀ ਵਗਦੇ ਤੇ ਬੰਦੇ ਕੰਮ ਕਰਦੇ ਸੋਹਣੇ ਲੱਗਦੇ ਹੁੰਦੇ ਨੇ। ਸਭ ਤੋਂ ਪਹਿਲਾਂ ਝਾਤ ਪਿੰਡ ਦੇ ਛੱਪੜ ਤੇ ਟੋਭੇ ਤੇ, ਜਿੱਥੇ ਪਸ਼ੂ ਨਵਾਉਂਦੇ ਨੇ। ਅੱਜ ਕੱਲ੍ਹ ਤਾਂ ਕੋਈ ਟਾਮਾ ਟਾਮਾ ਪਸ਼ੂ ਜਿੱਥੇ ਛੱਪੜਾਂ ਦੇ ਵਿੱਚ ਨਵਾਇਆ ਜਾਂਦਾ ਹੈ, ਤੇ ਆਏ ਪਸ਼ੂ ਖੁੱਲ੍ਹੇ ਬਿਨਾਂ ਕਿਸੇ ਡਰ ਭੈ ਤੋਂ ਵੀ ਕੋਈ ਚੋਰੀ ਹੋਣ ਦਾ ਡਰ ਨਹੀਂ ਸੀ, ਐਂ ਖੁੱਲ੍ਹੇ ਕਿਸੇ ਕਿਸੇ ਪਿੰਡ ਬੰਨੇ ਜਾਂਦੇ ਹੁੰਦੇ ਸੀਗੇ, ਕਿਉਂਕਿ ਉਦੋਂ ਲੋਕ ਇਮਾਨਦਾਰ ਹੁੰਦੇ ਸੀ, ਪਿਆਰ ਮੁਹੱਬਤ ਹੁੰਦੇ ਸੀ ਲੋਕਾਂ ਦੇ ਵਿੱਚ, ਉਦੋਂ ਚੋਰੀਆਂ ਵੀ ਬਹੁਤ ਘੱਟ ਹੁੰਦੀਆਂ ਸੀ। ਪਰ ਅੱਜ ਕੱਲ੍ਹ ਤਾਂ ਚਿੱਟਾ ਨਸ਼ਾ ਬਹੁਤ ਭੈੜਾ ਨਸ਼ਾ, ਅਤੇ ਨਸ਼ੇ ਦੇ ਵਿੱਚ ਆ ਕੇ ਲੋਕ ਆਪਦੀ ਮਾਵਾਂ ਭੈਣਾਂ ਦੀਆਂ ਚੋਰੀਆਂ ਕਰੀ ਜਾਂਦੇ ਨੇ, ਜਿਨ੍ਹਾਂ ਨੇ ਜੰਮੇ ਹੁੰਦੇ ਉਹਨਾਂ ਦੀਆਂ ਚੋਰੀਆਂ ਕਰੀ ਜਾਂਦੇ ਹੁੰਦੇ ਨੇ, ਅਤੇ ਬੇਗਾਨੇ ਦਾ ਫਿਰ।
ਕਰਦੇ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਖੜੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਮੋਟਰ ਤੇ ਬੈਠੇ ਨੇ, ਖੇਤਾਂ ਦਾ ਨਜ਼ਾਰਾ ਮਿਸ ਕਰਦੇ ਹੋਗੇ ਹਨਾ, ਕਿਆ ਬਾਤ ਹੈ। ਕਹਿੰਦਾ ਮੁਖਤਿਆਰੀ ਹੈ ਕਿੱਥੇ ਹੈ ਨਾ ਵਿਰਾਸਤ ਆ ਸਾਡੇ ਸੱਭਿਆਚਾਰ ਦੀ। ਤੇ ਅੰਕਲ ਜੀ, ਆਪਣੇ ਪਿੰਡ ਬਰਨ ਦੀ ਕਿੰਨੀ ਕੁ ਵੋਟ ਆਬਾਦੀ ਕਿੰਨੀ ਕੁ ਹੈ ਜੀ?
ਬਾਕੀ ਯਾਰ ਇੱਥੇ ਤਾਂ ਹੋਣੀ ਹੈ ਚਾਰ ਪੰਜ ਸੌ ਵੋਟ।
ਚਾਰ ਪੰਜ ਸੌ, ਛੋਟਾ ਕਾ ਪਿੰਡ ਹੈ ਜੀ।
ਛੋਟਾ ਪਿੰਡ ਆ, ਸਾਹਮਣੇ ਗੁਰਦੁਆਰਾ ਉਹ ਦਿਸੀ ਜਾਂਦਾ ਉਹ ਗੁਰਦੁਆਰਾ।
ਤੇ ਠੀਕ ਹੈ ਜੀ। ਗੁਰਦੁਆਰਾ ਤੇ ਗੁਰਦੁਆਰਾ ਕਿੰਨੇ ਆਪਣੇ ਵਿੱਚ ਹੀ ਬਰਨ ਦੇ ਵਿੱਚ?
ਇੱਕੋ ਹੀ ਆ।
ਇੱਕੋ ਗੁਰਦੁਆਰਾ ਸਾਹਿਬ ਹੈ ਜੀ। ਤੇ ਡੇਰੇ ਮੰਦਰ ਜੀ?
ਡੇਰਾ ਵੀ ਹੈਗਾ, ਮੰਦਿਰ ਵੀ ਹੋਣਾ, ਮੰਦਿਰ ਵੀ ਹੋਊਗਾ।
ਤੇਰੇ ਮੰਦਿਰ ਵੀ ਹੈਗੇ ਨੇ। ਤੇ ਮੇਨ ਪੁਆਇੰਟ ਸਕੂਲ ਹੈਗਾ ਜੀ?
ਹਾਂ, ਸਕੂਲ ਵੀ ਹੈਗਾ, ਅਠਾਈ ਦੇ ਵਿੱਚ ਹੈ।
ਸਕੂਲ ਵੀ ਹੈਗਾ ਜੀ? ਥਾਈ।
ਅਕੈਡਮੀ ਬਾਰ-ਬਾਰ ਇੱਕ ਅਕੈਡਮੀ ਆ ਤੇ ਸਾਹਮਣੇ।
ਠੀਕ ਹੈ ਜੀ। ਤੁਹਾਨੂੰ ਦਿਖਾਦਾ, ਛੋਟਾ ਜਿਹਾ ਪਿੰਡ ਹੈ, ਚਾਰ ਸੌ ਕੁ ਆਬਾਦੀ ਦਾ ਪਿੰਡ ਹੈ ਬਰਨ, ਤੇ ਸਾਨੂੰ ਬਹੁਤ ਵਧੀਆ ਲੱਗਿਆ। ਅੰਕਲ ਖੇਤਾਂ ਦੇ ਵਿੱਚ ਬੈਠੇ ਹੋ ਜੀ, ਪਹਿਲਾਂ ਵਰਗੀਆਂ ਰੌਣਕਾਂ ਹੈਗੀਆਂ ਖੇਤਾਂ ਦੇ ਵਿੱਚ ਹੁਣ ਜੀ?
ਰੌਣਕਾਂ ਤਾਂ ਪਹਿਲਾਂ ਵਰਗੀਆਂ ਹੀ ਆ, ਪਰ ਖਾਣੇ ਪੀਣੇ ਬਦਲੇ ਜਾਂਦੇ ਆ।
ਖਾਣੇ ਪੀਣੇ ਬਦਲੇ ਹੋ ਗਿਆ ਨਾ, ਸਹੀ ਗੱਲ ਹੈ। ਇੱਕ ਗੱਪ ਵੀ ਵੱਡੇ ਵੱਡੇ ਮਾਰਦੇ, ਮੈਂ ਇੰਨਾ ਝਾੜ ਹੋ ਗਿਆ ਜੀ ਇੰਨਾ ਹਨਾ।
ਐ ਹੋ ਗਿਆ ਬਾਹਰ ਹੋ ਗਿਆ।
ਬਿਲਕੁਲ, ਉਹ ਫਿਰ ਝਾੜ ਜਿਹੜਾ ਆਪਾਂ ਪਾਉਣੇ ਆ ਰੇਹਾਂ ਸਪਰੇਆਂ, ਉਹ ਸਾਡੇ ਧੀਆਂ ਪੁੱਤਾਂ ਦੀ ਲੱਗੀ ਜਾਂਦੇ ਨੇ ਬਿਮਾਰੀ ਤੇ ਹਨਾ ਜੀ।
ਹੋਰ
ਸਹੀ ਗੱਲ ਹੈ ਜੀ। ਖੇਤਾਂ ਵਾਲੀ ਮੋਟਰ ਤੇ ਨਜ਼ਾਰਾ ਬੰਨ ਰੱਖਿਆ ਅੰਕਲ ਹੋਰਾਂ ਨੇ ਹਨਾ। ਅੰਕਲ ਇੱਕ ਫਰਕ ਵੀ ਪੈ ਗਿਆ ਹੁਣ, ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨੇ ਉਹ ਆਪ ਕੰਮ ਕਰ ਕਰਕੇ ਘੱਟ ਖੁਸ਼ ਨੇ ਹਨਾ ਜੀ। ਜਿਵੇਂ ਚਿੱਟੇ ਕੁੜਤੇ ਪਾ ਕੇ ਬਸ ਗੇੜਾ ਲਾਉਣ ਹੀ ਆਈਦਾ ਖੇਤ ਦੇ ਵਿੱਚ।
ਆਪ ਹੁਣ ਨੀ ਕੰਮ ਕੁੰਮ ਕਰਦੇ ਮੁੰਡੇ, ਹੁਣ ਤਾਂ ਪਾਈਪਾਂ ਖੋਲੀਆਂ, ਪਾਈਪਾਂ ਲੱਗੀਆਂ ਜਾਂ ਭਈਏ ਰੱਖੇ ਨੇ
ਹੁਣ ਕੰਮ ਬਾਬਾ। ਬਿਲਕੁਲ ਜੀ। ਜਾਂ ਬਾਹਰਲੇ ਦੇਸ਼ਾਂ ਵਿੱਚ ਪੱਚੀ ਲੱਖ ਰੁਪਇਆ ਕਿੱਲਾ ਗਹਿਣੇ ਕਰਤਾ, ਲਿਮਟ ਧਰਤੀ ਬਾਹਰਲੇ ਦੇਸ਼ ਵੱਲ ਹਨਾ ਜੀ।
ਬਸ। ਹੁਣ ਤਾਂ ਹਰ ਇੱਕ ਬੰਦੇ ਦੀ ਪੈਲੀ ਗਹਿਣੇ ਆ ਤੇ ਅਗਲਾ ਕਹਿੰਦਾ ਬਸ ਕਿੱਲਾ ਗਹਿਣੇ ਧਰ ਕੇ ਕੈਨੇਡਾ ਜਾਈਏ, ਅਮਰੀਕਾ ਜਾਈਏ।
ਉੱਥੇ ਚਾਹੇ ਗੋਰਿਆਂ ਦਾ ਕੋਈ ਮਰਜ਼ੀ ਕੰਮ ਕਰਨਾ ਹੋਵੇ। ਸਹੀ, ਬਿਲਕੁਲ ਜੀ। ਪਰ ਅੰਕਲ ਇੱਥੇ ਕੰਮ ਹੈਗਾ ਪੰਜਾਬ ਦੇ ਵਿੱਚ ਜੀ?
ਇੱਥੇ ਉਦੋਂ ਜ਼ਿਆਦੇ ਆ ਕੰਮ ਤਾਂ ਜੇ ਕਰਨ।
ਸਹੀ ਗੱਲ ਹੈ ਜੀ ਜੀ
ਇੱਥੇ ਕਰਦੇ ਨਹੀਂ ਕੰਮ, ਉੱਥੇ ਇੱਕ ਘੰਟਾ ਵੀ ਨਹੀਂ ਵਿਹਲਾ ਰਹਿੰਦੇ।
ਸਹੀ ਗੱਲ ਹੈ। ਇਹਨੂੰ ਕਹਿੰਦੇ ਪੰਜਾਬ ਦੀ ਸੋਨੇ ਦੀ ਚਿੜੀ। ਇਹ ਸੱਚੀਓ ਸੋਨੇ ਦੀ ਚਿੜੀ ਹੈ ਕਿ ਗੱਲ ਗੀਤਾਂ ਦੇ ਵਿੱਚ ਜਾਂ?
ਹੈ ਤਾਂ ਸੋਨੇ ਦੀ ਚਿੜੀ ਆ, ਪਰ ਹੁਣ ਚਾਂਦੀ ਦੀ ਚਿੜੀ ਵੀ ਨਹੀਂ ਰਹਿ ਗਈ। ਜਦੋਂ ਛੱਡ ਕੇ ਉੱਡੀ ਜਾਂਦੇ, ਚਿੜੀ ਕਿੱਥੇ ਰਹੂਗੀ?
ਬਿਲਕੁਲ ਜੀ, ਤੇ
ਲੋਕ ਹੀ ਬਾਹਰ ਤੁਰੇ ਜਾਂਦੇ ਨੇ, ਚਿੜੀ ਕਿੱਥੇ ਰਹੂਗੀ?
ਸਹੀ ਗੱਲ ਹੈ ਜੀ। ਤੇ ਅੰਕਲ ਇੱਕ ਸਵਾਲ ਕਰ ਦਿੰਦਾ ਵੀ ਲੋਕਾਂ ਸਰਕਾਰਾਂ ਮਾੜੀਆਂ ਨੇ, ਇਹ ਇੱਕ ਸਾਡਾ ਸਰਕਾਰਾਂ ਦਾ ਸਿਸਟਮ ਵੀ ਆ ਜਾਂਦਾ ਇਹਦੇ ਵਿੱਚ ਜੀ।
ਸਰਕਾਰਾਂ ਤਾਂ ਨਹੀਂ ਮਾੜੀਆਂ ਹੈਗੀਆਂ।
ਸਹੀ ਗੱਲ ਹੈ,
ਹਾਂ,
ਬਿਲਕੁਲ। ਸਾਡੇ ਇੱਥੇ ਵੀ
ਆਪਾਂ ਆਪ ਹੀ ਮਾੜੇ ਹੋ ਜਾਂਦੇ ਆ ਜਦੋਂ ਸਰਕਾਰਾਂ ਦੇ ਨਾਲ ਮੂਹਰੇ ਬੰਦੇ ਲ- ਰਲ ਜਾਂਦੇ ਨੇ, ਲੀਡਰਾਂ ਨਾਲ ਰਲ ਜਾਂਦੇ ਨੇ, ਉਹ ਆਪ ਹੀ ਮਾੜੇ ਹੋ ਜਾਂਦੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਰਕਾਰ ਤਾਂ ਠੀਕ ਹੀ ਆ, ਕੋਈ ਵੀ ਆਵੇ ਸਰਕਾਰ ਤਾਂ
ਬਿਲਕੁਲ। ਤੇ ਅੰਕਲ ਤੁਸੀਂ ਆਪ ਖੇਤੀਬਾੜੀ ਕਰਦੇ ਹੋ ਤੇ ਕਿੰਨੇ ਕਿੱਲੇ ਆਪਣੇ ਕੋਲ ਜ਼ਮੀਨ ਜੀ?
ਆਪ ਹੀ ਕਰ। ਇੱਥੇ ਆਪਣੇ ਕੋਲੇ ਗਿਆਰਾਂ ਕਿੱਲੇ ਆ ਬਈ, ਆਪਾਂ ਦੇ ਹਿੱਸੇ ਦੇ ਆਪਣੇ ਕੋਲੇ, ਜ਼ਿਮੀਂਦਾਰ ਨੇ ਠੇਕੇ ਤੇ ਲਈ,
ਠੀਕ ਹੈ ਜੀ, ਠੀਕ ਹੈ ਜੀ। ਤੇ ਆਪ ਹੀ ਕਰਦੇ ਹੋ, ਆਪ ਹੀ ਖੇਤੀਬਾੜੀ ਹੈ ਜੀ?
ਆਪ ਹੀ ਕਰਦੇ।
ਬਿਲਕੁਲ ਸਹੀ ਗੱਲ ਹੈ ਜੀ। ਕਹਿੰਦਾ ਦੋਨੇ ਵੇਲੇ ਲਾ ਕੇ ਟੀਕਾ ਚੁੰਮ ਲਵੋਰੇ ਨੂੰ, ਅੱਜ ਕੱਲ੍ਹ ਤਾਂ ਤੂੰ ਡੈਰੀ ਜਾਂ ਫਿਰ ਜਾਂਦਾ ਡੇਰੇ ਨੂੰ। ਸੋ ਬਹੁਤ ਵਧੀਆ ਲੱਗਿਆ ਅੰਕਲ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਹਨਾ। ਤੇ ਕਿਤੇ ਨਾ ਅੰਕਲ ਬਹੁਤ ਡੂੰਘੀਆਂ ਗੱਲਾਂ ਨੇ, ਸਿਆਣਪ ਦੀਆਂ ਗੱਲਾਂ ਨੇ। ਪੰਜਾਬ ਸਾਡਾ ਸੋਨੇ ਦੀ ਚਿੜੀ ਹੁੰਦਾ ਸੀ, ਅੱਜ ਵੀ ਸੋਨੇ ਦੀ ਚਿੜੀ ਹੈ, ਪਰ ਜਿਹੜੀ ਚਿੜੀ ਦੇ ਖੰਭ ਝਾੜੀ ਜਾਂਦੇ ਅਸੀਂ ਆਪ ਹੀ ਨਾ ਇੱਥੇ ਕੰਮ ਕਰਕੇ ਕੁਛ ਨਹੀਂ। ਸੋ ਬਹੁਤ ਬਹੁਤ ਧੰਨਵਾਦ ਅੰਕਲ ਜੀ, ਸਮਾਂ ਦਿੱਤਾ ਤੁਸੀਂ, ਧੰਨਵਾਦ। ਸੋ ਬਣੇ ਰਹੋ।
ਆ ਜਾ ਆ ਜਾ ਆ ਜਾ ਆ ਜਾ, ਦੇਖੀਏ।